ਸਿਜਦੇ ਕਰੇ ਅਨੇਕ ਤੋਪਚੀ ਕਪਟ ਭੇਸ ਪੋਸਤੀ, ਅਨੇਕ ਦਾ ਨਿਵਾਵਤ ਹੈ ਸੀਸ ਕੋ। ਜੇ ਸਿਜਦਾ ਕੀਤਿਆਂ ਪਰਮਾਤਮਾ ਪ੍ਰਸੰਨ ਹੁੰਦਾ ਹੋਵੇ ਤਾਂ ਤੋਪਚੀ ਕਪਟ ਸਹਿਤ ਅਨੇਕਾਂ ਵਾਰ ਗੋਲਾ ਦਾਗਣ ਲਈ ਸਿਜਦਾ ਕਰਦੇ ਹਨ ਅਤੇ ਪੋਸਤੀ ਵੀ ਅਨੇਕਾਂ ਵਾਰ ਸਿਰ ਨਿਵਾਉਂਦਾ ਹੈ। ਕਹਾ ਭਇਓ ਮੱਲ ਜੋ ਪੈ ਕਾਢਤ ਅਨੇਕ ਡੰਡ, ਸੋ ਤੋ ਨਾ ਡੰਡੋਤ ਅਸ਼ਟਾਂਗ ਅਥ ਤੀਸ ਕੋ। ਕੀ ਹੋਇਆ ਜੇ ਕੋਈ ਪਹਿਲਵਾਨ ਅਨੇਕ ਡੰਡ ਕੱਢਦਾ ਹੈ, ਪਰ ਉਸ ਨੂੰ ਈਸ਼ਵਰ ਅਥ ਤੀਸ ਅੱਗੇ ਕੀਤਾ ਅਸ਼ਟਾਂਗ ਡੰਡੋਤ ਨਹੀਂ ਕਿਹਾ ਜਾ ਸਕਦਾ। ਕਹਾ ਭਇਓ ਰੋਗੀ ਜੋ ਪੈ ਡਾਰਿਓ ਰਹਿਓ ਉਰਦ, ਮੁਖ ਮਨ ਤੇ ਨਾ ਮੂੰਡ ਨਹਿਰਾਇਓ ਆਦ ਈਸ ਕੋ। ਕੀ ਹੋਇਆ ਜੋ ਕੋਈ ਜੋਗੀ ਰੋਗੀ ਵਾਂਗ ਉੱਪਰ ਵੱਲ ਮੂੰਹ ਕਰਕੇ ਪਿਆ ਰਹੇ? ਕੀ ਹੋਇਆ ਜੇ ਕੋਈ ਜੋਗੀ ਸਿਰ ਮੁਨਾਈ ਫਿਰਦਾ ਰਹੇ, ਜਦੋਂ ਤੱਕ ਮਨ ਨੂੰ ਮੁੰਨ ਕੇ ਸਵੱਛ ਕਰਕੇ ਪਰਮਾਤਮਾ ਦੇ ਦਰਸ਼ਨ ਧਿਆਨ ਨਹੀਂ ਕਰਦਾ? ਕਾਮਨਾ ਅਧੀਨ ਸਦਾ ਦਾਮਨਾ ਪ੍ਰਵੀਨ, ਏਕ ਭਾਵਨਾ ਬਹੀਨ ਕੈਸੇ ਪਾਵੈ ਜਗਦੀਸ਼ ਕੋ। ਜੋ ਕਾਮਨਾਵਾਂ ਦੇ ਅਧੀਨ ਛਲ ਕਪਟ ਵਿੱਚ ਪ੍ਰਵੀਨ ਅਤੇ ਇੱਕ ਪਰਮਾਤਮਾ ਦੀ ਭਾਵਨਾ ਤੋਂ ਸੱਖਣੇ ਹਨ, ਉਹ ਪਰਮਾਤਮਾ ਨੂੰ ਕਿਵੇਂ ਪ੍ਰਾਪਤ ਕਰ ਸਕਦੇ ਹਨ? ਸੀਸ ਪਟਕਤ ਜਾ ਕੇ ਕਾਨ ਮੈਂ ਖਜੂਰਾ ਧਸੈ, ਮੂੰਡ ਛਟਕਤ ਮਿੱਤਰ ਪੁੱਤਰ ਹੂੰ ਕੇ ਸੋਕ ਸੋ। ਜੇ ਸਿਰ ਦੇ ਪਟਕਿਆਂ ਪਰਮਾਤਮਾ ਮਿਲਦਾ ਹੋਵੇ ਤਾਂ ਜਿਸ ਦੇ ਕੰਨ ਵਿੱਚ ਕੰਨ ਖਜੂਰਾ ਆ ਵੜਿਆ ਹੋਵੇ, ਉਹ ਵੀ ਸਿਰ ਪਟਕਦਾ ਹੈ ਅਤੇ ਜੇ ਪਰਮਾਤਮਾ ਸਿਰ ਨੂੰ ਪਿੱਟਣ ਨਾਲ ਮਿਲਦਾ ਹੋਵੇ ਤਾਂ ਮਿੱਤਰ ਅਤੇ ਪੁੱਤਰ ਦੇ ਮਰਨ ਦੇ ਸੋਗ ਵਿੱਚ ਵੀ ਸਿਰ ਪਿੱਟਿਆ ਜਾਂਦਾ ਹੈ। ਆਕ ਕੋ ਚਰਿਆ ਫਲ ਫੂਲ ਕੋ ਪਛਾਇਆ, ਸਦਾ ਬਨ ਕੋ ਪਰਮਾਇਆ ਔਰ ਦੂਸਰੋ ਨਾ ਬੋਕ ਸੋ। ਜੇ ਪਰਮਾਤਮਾ ਬਣ ਵਿੱਚ ਵਿਚਰਨ ਅਤੇ ਫਲ ਫੁੱਲ ਖਾਣ ਨਾਲ ਮਿਲਦਾ ਹੋਵੇ ਤਾਂ ਅੱਕ ਨੂੰ ਖਾਣ ਵਾਲੇ, ਫਲ ਫੁੱਲ ਨੂੰ ਭੱਛਣ ਵਾਲੇ ਅਤੇ ਸਦਾ ਬਣ ਵਿੱਚ ਫਿਰਨ ਵਾਲੇ ਬੱਕਰੇ ਬੋਕ ਵਰਗਾ ਕੋਈ ਹੋਰ ਦੂਜਾ ਨਹੀਂ ਹੈ। ਕਹਾ ਭਇਓ ਭੇੜ ਜਿਉ ਘਸਤ ਸੀਸ ਬਿਰਛਨ ਸੋ, ਮਾਟੀ ਕੋ ਪਛਾਇਆ ਬੋਲ ਪੂਛ ਲੀਜੈ ਜੋਕ ਸੋ। ਕੀ ਹੋਇਆ ਜੇ ਭੇਡ ਸਦਾ ਆਪਣੇ ਸਿਰ ਬਿਰਛਾਂ ਨਾਲ ਰਗੜਦੀ ਫਿਰਦੀ ਹੈ, ਪਰ ਮੱਥਾ ਰਗੜਨ ਨਾਲ ਪ੍ਰਭੂ ਨਹੀਂ ਮਿਲਦਾ, ਅਤੇ ਜੇ ਮਿੱਟੀ ਦੇ ਖਾਧਿਆਂ ਪਰਮਾਤਮਾ ਮਿਲਦਾ ਹੁੰਦਾ ਤਾਂ ਮਿੱਟੀ ਨੂੰ ਖਾਣ ਵਾਲੀ ਜੋਕ ਨੂੰ ਪੁੱਛ ਵੇਖੋ। ਕਾਮ ਨਾ ਅਧੀਨ ਕਾਮ ਕ੍ਰੋਧ ਮੈਂ ਪ੍ਰਬੀਨ, ਏਕ ਭਾਵਨਾ ਬਹੀਨ ਕੈਸੇ ਭੇਟੈ ਪਰਲੋਕ ਸੋ।
ਜੋ ਵਿਅਕਤੀ ਕਾਮਨਾਵਾਂ ਦੇ ਅਧੀਨ ਹੈ ਅਤੇ ਕਾਮ ਕ੍ਰੋਧ ਵਿੱਚ ਪ੍ਰਵੀਨ ਹੈ, ਪਰ ਇੱਕ ਭਾਵਨਾ ਤੋਂ ਵਾਂਝਿਆ ਹੈ, ਤਾਂ ਉਹ ਬ੍ਰਹਮਲੋਕ ਪਰਲੋਕ ਨੂੰ ਕਿਵੇਂ ਪ੍ਰਾਪਤ ਕਰ ਸਕਦਾ ਹੈ? ਨਾਚਿਓਈ ਕਰਤ ਮੋਰ, ਦਾਦਰ ਕਰਤ ਸੋਰ, ਸਦਾ ਘਨ ਘੋਰ ਘਨ ਕਰਿਓਈ ਕਰਤ ਹੈ। ਜੇ ਨੱਚਣ ਅਤੇ ਸ਼ੋਰ ਪਾਉਣ ਨਾਲ ਪਰਮਾਤਮਾ ਮਿਲਦਾ ਹੋਵੇ ਤਾਂ ਮੋਰ ਨੱਚਿਆ ਕਰਦਾ ਹੈ ਅਤੇ ਡੱਡੂ ਰੌਲਾ ਪਾਉਂਦੇ ਹਨ ਅਤੇ ਬੱਦਲ ਸਦਾ ਗੱਜਿਆ ਕਰਦੇ ਹਨ। ਏਕ ਪਾਏ ਠਾਢੇ ਸਦਾ ਮਨ ਮੈਂ ਰਹਿਤ ਬ੍ਰਿਛ, ਫੂਕ ਫੂਕ ਪਾਵ ਭੂਮ ਸਰਾਵਗ ਧਰਤ ਹੈ। ਜੇ ਇੱਕ ਪੈਰ ਉੱਤੇ ਖੜੋਤਿਆਂ ਪਰਮਾਤਮਾ ਮਿਲਦਾ ਹੋਵੇ ਤਾਂ ਬਨ ਵਿੱਚ ਬ੍ਰਿਛ ਸਦਾ ਇੱਕ ਪੈਰ ਦੇ ਭਾਰ ਖੜੇ ਰਹਿੰਦੇ ਹਨ ਅਤੇ ਜੇ ਜੀਵਾਂ ਨੂੰ ਦੁੱਖ ਨਾ ਦਿੱਤਿਆਂ ਪ੍ਰਭੂ ਮਿਲਦਾ ਹੋਵੇ ਤਾਂ ਸਰੇਵੜੇ ਧਰਤੀ ਉੱਤੇ ਹੂੰਝ ਹੂੰਝ ਕੇ ਫੂਕ ਫੂਕ ਕੇ ਪੈਰ ਧਰਦੇ ਹਨ। ਪਾਹਨ ਅਨੇਕ ਜੁਗ ਏਕ, ਠੌਰ ਬਾਸ ਕਰੈ ਕਾਗ, ਔਰ ਚੀਲ ਦੇਸ ਦੇਸ ਵਿਚਰਤ ਹੈ। ਜੇ ਇੱਕ ਸਥਾਨ ਉੱਤੇ ਟਿਕੇ ਰਹਿਣ ਨਾਲ ਪ੍ਰਭੂ ਮਿਲਦਾ ਹੋਵੇ ਤਾਂ ਪੱਥਰ ਅਨੇਕਾਂ ਯੁੱਗਾਂ ਤੱਕ ਇੱਕ ਥਾਂ ਉੱਤੇ ਵਾਸ ਕਰਦੇ ਹਨ ਅਤੇ ਜੇ ਘੁੰਮਣ ਫਿਰਨ ਨਾਲ ਪ੍ਰਭੂ ਮਿਲਦਾ ਹੋਵੇ ਤਾਂ ਘਾਹ ਅਤੇ ਇੱਲਾਂ ਸਦਾ ਦੇਸਾਂ ਦੇਸਾਂਤਰਾਂ ਵਿੱਚ ਵਿਚਰਦੇ ਰਹਿੰਦੇ ਹਨ। ਗਿਆਨ ਕੇ ਬਹੀਨ ਮਹਾਦਾਨ ਮੈਂ ਨਾ ਹੂਜੈ ਲੀਨ, ਭਾਵਨਾ ਯਕੀਨ ਦੀਨ ਕੈਸੇ ਕਹਿ ਤਰਤ ਹੈ। ਜਿਵੇਂ ਬ੍ਰਹਮ ਗਿਆਨ ਤੋਂ ਰਹਿਤ ਵਿਅਕਤੀ ਮਹਾਦਾਨੀ ਪਰਮਾਤਮਾ ਵਿੱਚ ਲੀਨ ਨਹੀਂ ਹੋ ਸਕਦਾ, ਉਸੇ ਤਰ੍ਹਾਂ ਪ੍ਰੇਮ ਅਤੇ ਸ਼ਰਧਾ ਤੋਂ ਸੱਖਣੇ ਵਿਅਕਤੀ ਸੰਸਾਰ ਸਾਗਰ ਨੂੰ ਕਿਵੇਂ ਤਰ ਸਕਦੇ ਹਨ? ਜੈਸੇ ਏਕ ਸੁਆਂਗੀ ਕਹੂੰ ਜੋਗੀਆ ਬੈਰਾਗੀ ਬਨੈ, ਕਬਹੂ ਸੰਨਿਆਸ ਭੇਸ ਬਨ ਕੈ ਦਿਖਾਵਈ। ਜਿਵੇਂ ਇੱਕ ਬਹਿਰੂਪੀਆ ਕਦੇ ਜੋਗੀ ਅਤੇ ਕਦੇ ਬੈਰਾਗੀ ਬਣਦਾ ਹੈ ਅਤੇ ਕਦੇ ਸੰਨਿਆਸੀ ਭੇਸ ਧਾਰਨ ਕਰਕੇ ਵਿਖਾਉਂਦਾ ਹੈ। ਕਹੂੰ ਪੌਨ ਹਾਰੀ, ਕਹੂੰ ਬੈਠੇ ਲਾਏ ਧਾਰੀ, ਕਹੂੰ ਲੋਭ ਕੀ ਖੁਮਾਰੀ, ਸੋ ਅਨੇਕ ਗੁਣ ਗਾਵਈ। ਕਦੇ ਪੌਣ ਆਹਾਰੀ ਅਤੇ ਕਦੇ ਸਮਾਧੀ ਤਾਰੀ ਤਾੜੀ ਲਗਾ ਕੇ ਬੈਠਦਾ ਹੈ ਅਤੇ ਕਦੇ ਲੋਭ ਦੀ ਖੁਮਾਰੀ ਕਾਰਨ ਅਨੇਕਾਂ ਗੁਣ ਗਾਉਂਦਾ ਹੈ। ਕਹੂੰ ਬ੍ਰਹਮਚਾਰੀ, ਕਹੂੰ ਹਾਥ ਪੈ ਲਗਾਵੈ ਬਾਰੀ, ਕਹੂੰ ਡੰਡ ਧਾਰੀ ਹੋਏ ਕੈ ਲੋਗਨ ਭਰਮਾਵਈ। ਕਦੇ ਬ੍ਰਹਮਚਾਰੀ ਹੁੰਦਾ ਹੈ, ਕਦੇ ਹੱਥ ਉੱਤੇ ਖੇਤੀ ਜਮਾ ਕੇ ਵਿਖਾਉਂਦਾ ਹੈ ਅਤੇ ਕਦੇ ਦੰਡਧਾਰੀ ਬਣ ਕੇ ਲੋਕਾਂ ਨੂੰ ਭਰਮਾਉਂਦਾ ਹੈ। ਕਾਮ ਨਾ ਅਧੀਨ ਪਰਿਓ ਨਾਚਤ ਹੈ ਨਾਚਨ, ਸੋ ਗਿਆਨ ਕੇ ਬਹੀਨ ਕੈਸੇ ਬ੍ਰਹਮ ਲੋਕ ਪਾਵਈ।
ਜੋ ਕਾਮਨਾਵਾਂ ਦੇ ਬਸ ਹੋ ਕੇ ਨੱਚਦਾ ਹੈ, ਭਲਾ ਗਿਆਨ ਤੋਂ ਬਿਨਾਂ ਕੇਵਲ ਨੱਚਣ ਨਾਲ ਕਿਵੇਂ ਬ੍ਰਹਮ ਲੋਕ ਦੀ ਪ੍ਰਾਪਤੀ ਹੋ ਸਕਦੀ ਹੈ? ਪੰਜ ਬਾਰ ਗੀਦਰ ਪੁਕਾਰੇ ਪਰੇ ਸੀਤ ਕਾਲ ਕੁੰਚਰ, ਓ ਗਧਾ ਅਨੇਕਦਾ ਪ੍ਰਕਾਰ ਹੀ। ਜਿਵੇਂ ਸਰਦੀ ਦੀ ਰੁੱਤ ਵਿੱਚ ਗਿੱਦੜ ਪੰਜ ਵੇਲੇ ਹੁਆਂ ਹੁਆਂ ਕਰਦਾ ਹੈ ਅਤੇ ਹਾਥੀ ਤੇ ਖੋਤਾ ਅਨੇਕਾਂ ਵਾਰ ਚਿੰਘਾੜਦੇ ਅਤੇ ਹੀਂਗਦੇ ਹਨ, ਪਰ ਉਹਨਾਂ ਨੂੰ ਕੁਝ ਵੀ ਹਾਸਲ ਨਹੀਂ ਹੁੰਦਾ। ਕਹਾ ਭਇਓ ਜੋ ਪੈ ਕਲਵਤਰ ਲਿਓ, ਕਾਂਸੀ ਬੀਚ ਚੀਰ ਚੀਰ ਚੋਰਟਾ ਕੁਠਾਰਨ ਸੋ ਮਾਰ ਹੀ। ਕੀ ਹੋਇਆ ਜੇਕਰ ਕਾਂਸ਼ੀ ਬਨਾਰਸ ਵਿੱਚ ਕਲਵਤਰ ਨਾਲ ਸਰੀਰ ਚਿਰਵਾ ਲਿਆ, ਕਿਉਂਕਿ ਕਈ ਵਾਰ ਚੋਰ ਨੂੰ ਵੀ ਕੁਹਾੜੀਆਂ ਨਾਲ ਚੀਰ-ਚੀਰ ਕੇ ਮਾਰ ਦਿੱਤਾ ਜਾਂਦਾ ਹੈ। ਕਹਾ ਭਇਓ ਫਾਂਸੀ ਡਾਰ ਬੁੱਢਿਓ, ਜੜ ਗੰਗ ਧਾਰ ਡਾਰ ਡਾਰ ਫਾਂਸ, ਠੱਗ ਮਾਰ ਮਾਰ ਡਾਰ ਹੀ। ਕੀ ਹੋਇਆ ਜੇ ਕੋਈ ਮੂਰਖ ਆਪਣੇ ਗਲ ਵਿੱਚ ਫਾਹੀ ਪਾ ਕੇ ਗੰਗਾ ਦੀ ਧਾਰਾ ਵਿੱਚ ਰੁੜ ਗਿਆ ਹੈ, ਕਿਉਂਕਿ ਕਈ ਵਾਰ ਠੱਗ ਲੋਕ ਰਾਹੀਆਂ ਦੇ ਗਲਾਂ ਵਿੱਚ ਫਾਹੀ ਪਾ ਕੇ ਮਾਰ ਦਿੰਦੇ ਹਨ। ਡੂਬੇ ਨਰਕ ਧਾਰ ਮੂੜ ਗਿਆਨ ਕੇ ਬਿਨਾ ਵਿਚਾਰ, ਭਾਵਨਾ ਬਹੀਨ ਕੈਸੇ ਗਿਆਨ ਕੋ ਵਿਚਾਰ ਹੀ। ਗਿਆਨ ਨੂੰ ਬਿਨਾਂ ਵਿਚਾਰੇ ਕਈ ਮੂਰਖ ਵਿਅਕਤੀ ਨਰਕ ਦੀ ਧਾਰਾ ਵਿੱਚ ਡੁੱਬ ਜਾਂਦੇ ਹਨ, ਕਿਉਂਕਿ ਭਾਵਨਾ ਤੋਂ ਬਿਨਾਂ ਗਿਆਨ ਨੂੰ ਕਿਵੇਂ ਵਿਚਾਰਿਆ ਜਾ ਸਕਦਾ ਹੈ। ਤਾਪ ਕੇ ਸਹੇ ਤੇ ਜੋ ਭੈ ਪਾਈਐ, ਆਤਾਪ ਨਾਥ ਤਾਪਨਾ ਅਨੇਕ ਤਨ ਘਾਇਲ ਸਹਿਤ ਹੈ। ਜੇਕਰ ਸਰੀਰਕ ਦੁੱਖ ਤਾਪ ਸਹਾਰਨ ਨਾਲ ਦੁੱਖਾਂ ਤੋਂ ਉੱਚੇ ਸੁਆਮੀ ਨਾਲ ਮੇਲ ਹੋ ਸਕਦਾ ਹੋਵੇ, ਤਾਂ ਘਾਇਲ ਵਿਅਕਤੀ ਅਨੇਕ ਪ੍ਰਕਾਰ ਦੇ ਦੁੱਖ ਤਾਪ ਸਰੀਰ ਉੱਤੇ ਸਹਿਨ ਕਰਦਾ ਹੈ। ਜਾਪ ਕੇ ਕੀਏ ਤੇ ਜੋ ਭੈ ਪਾਇਤ ਅਜਾਪ ਦੇਵ, ਪੂਦਨਾ ਸਦੀਵ ਤੂੰ ਹੀ ਤੂੰ ਹੀ ਉਚਰਤ ਹੈ। ਜੇ ਜਪ ਕੀਤਿਆਂ ਜਪ ਅਤੀਤ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੋਵੇ, ਤਾਂ ਪੂਦਨਾ ਇੱਕ ਵਿਸ਼ੇਸ਼ ਪੰਛੀ ਸਦਾ ਤੂੰ ਹੀ ਤੂੰ ਹੀ ਉਚਾਰਦਾ ਰਹਿੰਦਾ ਹੈ। ਨਭ ਕੇ ਉਡੇ ਤੇ ਜੋ ਪੈ ਨਾਰਾਇਣ ਪਾਈਅਤ, ਅਨਲ ਆਕਾਸ ਪੰਛੀ ਡੋਲ ਬੋ ਕਰਤ ਹੈ। ਆਕਾਸ਼ ਵਿੱਚ ਉੱਡਣ ਨਾਲ ਜੇ ਨਾਰਾਇਣ ਪ੍ਰਾਪਤ ਹੋ ਸਕਦਾ ਹੋਵੇ, ਤਾਂ ਅਨਲ ਪੰਛੀ ਸਦਾ ਆਕਾਸ਼ ਵਿੱਚ ਹੀ ਉਡਾਰੀਆਂ ਲਾਂਦਾ ਰਹਿੰਦਾ ਹੈ। ਆਗ ਮੈਂ ਜਰੇ ਤੇ ਗਤ ਰਾਂਡ ਕੀ ਪਰਤ ਕਰ, ਪਾਤਾਲ ਕੇ ਬਾਸੀ ਕਿਉ ਭੁਜੰਗ ਨਾ ਤਰਤ ਹੈ।
ਜੇ ਅੱਗ ਵਿੱਚ ਸੜਨ ਨਾਲ ਮੁਕਤੀ ਮਿਲਦੀ ਹੁੰਦੀ ਤਾਂ ਅੱਗ ਵਿੱਚ ਵਿਧਵਾ ਨੂੰ ਪਤੀ ਨਾਲ ਸਤੀ ਹੋਣ ਤੇ ਮੁਕਤੀ ਮਿਲਣੀ ਚਾਹੀਦੀ ਹੈ ਅਤੇ ਜੇ ਗੁਫਾ ਵਿੱਚ ਰਹਿਣ ਨਾਲ ਮੁਕਤੀ ਮਿਲਦੀ ਹੋਵੇ ਤਾਂ ਪਾਤਾਲ ਵਿੱਚ ਨਿਵਾਸ ਕਰਨ ਵਾਲੇ ਸੱਪ ਕਿਉਂ ਮੁਕਤ ਨਹੀਂ ਹੁੰਦੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।